ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੋਲੇ ਪਹਿਲਾਂ ਇਦਾਂ ਮੈਂ ਅੱਜ ਵੀ ਇਹਦਾ ਸਿੰਘਾ ਨੇ ਮੈਨੂੰ ਦੱਸਾਇਆ ਅੱਜ ਆ ਇੰਟਰਨੈਟ ਦੇ ਉੱਤੇ ਕਿ ਇੱਕ ਦਲਜੀਤ ਦੋਸਾਂਝ ਨਾਮ ਦਾ ਜਿਹੜਾ ਫਿਲਮੀ ਐਕਟਰ ਆ ਉਹ ਇੱਕ ਫਿਲਮ ਬਣਾ ਰਿਹਾ ਚਮਕੀਲੇ ਦੇ ਉੱਤੇ ਜਿਹੜਾ ਉਹ ਗਾਉਣ ਵਾਲਾ ਨਚਾਰ ਸੀ ਚਮਕੀਦਾ ਉਸ ਦੇ ਉੱਤੇ ਫਿਲਮ ਬਣਾ ਰਿਹਾ ਤੇ ਉਹਦੇ ਵਿੱਚ ਉਹਨੂੰ ਸ਼ਹੀਦ ਦਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਇੰਟਰਨੈਟ ਦੇ ਉੱਤੇ ਥਰੂ ਉਹਦੇ ਪਤਾ ਲੱਗਾ ਸਾਨੂੰ ਕਿ ਉਹਨੂੰ ਸ਼ਹੀਦ ਬਣਾਇਆ ਜਾ ਰਿਹਾ ਵੀ ਚਮਕੀਲਾ ਸ਼ਹੀਦ ਸਭਾਵਕਾ ਜੇ ਚਮਕੀਲੇ ਨੂੰ ਸ਼ਹੀਦ ਬਣਾਇਆ ਜਾਊਗਾ ਤੇ ਫਿਰ ਉਹਨਾਂ ਸਿੰਘਾਂ ਦੇ ਕਿਰਦਾਰ ਨੂੰ ਕਿਵੇਂ ਦਿਖਾਉਣਗੇ ਜਿਨ੍ਹਾਂ ਨੇ ਚਮਕੀਲੇ ਦਾ ਸੋਧਾ ਲਾਇਆ ਸੀ ਕਿਉਂਕਿ ਉਹ ਕੰਜਰਖਾਨਾ ਕਰਦਾ ਸੀਗਾ ਸਮਾਜ ਗੰਦ ਪਾਉਂਦਾ ਸੀਗਾ ਗੰਦ ਬੋਲਦਾ ਸੀਗਾ ਤੇ ਜੇ ਇਹ ਨੂੰ ਸ਼ਹੀਦ ਦਿਖਾਉਣਗੇ ਤੇ ਸਭਾਵਕ ਉਹਨਾਂ ਦੇ ਕਿਰਦਾਰ ਨੂੰ ਖਰ ਕਿਸੂੰ ਦਾ ਕਿਰਦਾਰ ਨੂੰ ਬਹੁਤ ਮਾੜਾ ਤੇ ਛੋਟਾ ਵਿਖਾਉਣਗੇ ਉਹਨਾਂ ਨੂੰ ਕਾਤਲ ਵਿਖਾਉਣਗੇ ਇਸ ਸ਼ਹੀਦ ਦੇ ਜਿਹੜਾ ਕਿ ਅਖੌਤੀ ਸ਼ਹੀਦ ਦਾ ਇਸ ਕਰਕੇ ਪਹਿਰਾ ਇਦਾਂ ਆ ਵੀ ਸਾਡੇ ਵੱਲੋਂ ਕੋਈ ਬੇਨਤੀ ਨਹੀਂ ਆ ਕੋਈ ਅਪੀਲ ਨਹੀਂ ਆ ਸਿੱਧੀ ਸਿੱਧੀ ਉਹਨਾਂ ਲੋਕਾਂ ਨੂੰ ਸਲਾਹ ਹੈ ਜਿਹੜੇ ਵੀ ਫਿਲਮ ਬਣਾ ਰਹੇ ਨੇ ਕਿ ਨਾ ਤਾਂ ਉਹ ਕੰਜਰ ਕਦੀ ਸ਼ਹੀਦ ਸੀ ਦਾ ਸ਼ਹੀਦ ਹੋ ਸਕਦਾ ਨਾ ਉਹਨੂੰ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤੇ ਜੇਕਰ ਇਸ ਫਿਲਮ ਦੇ ਵਿੱਚ ਸਿੱਖ ਉਹਨਾਂ ਖੜਕੂ ਸਿੱਖਾਂ ਦਾ ਕਿਰਦਾਰ 네ਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਨੇ ਉਹਦਾ ਸੋਧਾ ਲਾਇਆ ਸੀ ਤੇ ਫਿਰ ਇਹ ਆਪਣਾ ਪੜਿਆ ਵਿਚਾਰੇ ਉਹ ਫਿਲਮ ਨਹੀਂ ਚੱਲਣੀ ਇਹ ਸਿੱਖਾਂ ਨੇ ਚੱਲਣ ਨਹੀਂ ਦੇਣੀ ਖਾਲਸਾ ਪੰਥ ਨੇ ਨਹੀਂ ਚੱਲਣ ਦੇਣੀ ਕਿਉਂਕਿ ਭਾਈ ਦੀਪ ਸਿੰਘ ਹੀਰਾ ਤੇ ਜਿੰਨੇ ਵੀ ਉਹ ਸਿੰਘ ਸਨ ਉਹ ਸਾਡੇ ਕੌਮ ਦੇ ਜਾਰੂ ਸਿ ਯੋਧੇ ਸੀ ਉਹ ਸਤਿਕਾਰਯੋਗ ਸਨ ਉਹਨਾਂ ਨੇ ਇਹਦਾ ਸੋਧਾ ਇਸ ਕਰਕੇ ਲਾਇਆ ਸੀ ਕਿਉਂਕਿ ਇਹਨੇ ਪੰਜਾਬ ਦੇ ਵਿੱਚ ਰਹਿ ਕਰਕੇ ਬਹੁਤ ਜ਼ਿਆਦਾ ਗੰਦ ਪਾਇਆ ਸੀ ਅਜਿਹੇ ਅਸ਼ਲੀਲ ਗਾਣੇ ਇਹਦੇ ਉਹਨੂੰ ਗਾਏ ਜਾਂਦੇ ਸੀ ਜੋ ਸਮਾਜ ਚ ਸੁਣਦੇ ਲਾਇਕ ਨਹੀਂ ਉਹਨੂੰ ਉਹੀ ਲੋਕ ਸੁਣਦੇ ਸੀ ਜਿਹੜੇ ਸਮਾਜਿਕ ਕਦਰਾਂ ਕੀਮਤਾਂ ਨੂੰ ਬਹੁਤ ਠਾਂ ਸੁਣ ਚੁੱਕੇ ਸੀ ਜਿਹੜੇ ਤੇ ਹਾਂ ਆਪਣਾ ਦੀਤ ਕਰਨ ਨਹੀਂ ਸੀ ਜਾਣਦੇ ਉਹੀ ਲੋਕਾਂ ਨੂੰ ਸੁਣਦੇ ਸੀ ਉਹੀ ਉਹਦੇ ਸੁਣੋਤੇ ਸੀ ਬਾਰ ਬਾਰ ਸਮਝਾਉਣ ਦੇ باوجود ਕਜਰਖਾਨਾ ਕਰੋਂ ਨਾ ਨਹੀਂ ਹਟਿਆ ਕਿ ਸਿੰਘਾਂ ਨੇ ਉਹਨੂੰ ਸੋਧਾ ਲਾ ਦਿੱਤਾ ਹੁਣ ਰੋ ਵਿਚਾਰ ਵਿੱਚ ਫਿਲਮ ਦੇ ਵਿੱਚ ਸਿੱਖਾਂ ਦੇ ਸਿੰਘਾਂ ਦੇ ਕਰਤਾਰ ਉਹਨਾਂ ਨੂੰ ਖਾਉਣ ਦੀ ਕੋਸ਼ਿਸ਼ ਕੀਤੀ ਗਈ ਜਾਇਸ ਦੁੱਕੀ ਦੇ ਗਾਣ ਗਾਉਣ ਵਾਲੇ ਨਚਾਰ ਨੂੰ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇਹ ਭੁਲੇਖਾ ਵਾ ਇਹਨਾਂ ਪ੍ਰੋਡਿਊਸਰਾਂ ਦਾ ਇਹਨਾਂ ਹੀਰੋਆਂ ਦਾ ਵੀ ਉਹ ਫਿਲਮ ਜਿਹੜੀ ਆ ਉਹਨੂੰ ਖਾਲਸਾਪਨ ਚੱਲਣ ਦਊਗਾ ਗੁਰੂ ਕਿਰਪਾ ਕਰੇ ਮਾਰਾ ਫਿਰ ਜਿਵੇਂ ਸੇਵਾ ਲੈਣਗੇ ਉਹਦੀਆਂ ਫਿਲਮਾਂ ਜਿਆ ਪਹਿਲਾਂ ਚੱਲਦੀਆਂ ਸੀ ਨਾ ਗਾਂ ਚੱਲਣ ਗਿਆ ਫਾਇਰ ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ